ਹਾਂ ਬਈ ਛੋਟੇ ਵੀਰ, ਕੀ ਨਾਂ ਤੇਰਾ?
ਇਹ ਮੇਰਾ ਨਾਮ ਜੋਬਨ।
ਉੱਚੀ ਬੋਲ ਥੋੜਾ ਜਿਹਾ।
ਜੋਬਨ ਆ ਵੀਰ ਮੇਰਾ ਨਾਮ।
ਕਿਹੜਾ ਪਿੰਡ ਆਪਣਾ?
ਜੇਲ ਜੀ ਵਾਲਾ।
ਹਾਂਜੀ, ਠੀਕ ਆ।
ਜੇਲ ਜੀ ਵਾਲਾ।
ਤੇ ਕਿਹਦਾ ਬੱਚਾ ਇਹ? ਬਸ਼ੇਰਾ ਹਨਾ ਇਹ?
ਹਾਂਜੀ।
ਕਿਹਦਾ ਬੱਚਾ ਇਹ?
ਪ੍ਰਤਾਪ ਦਾ ਜੀ।
ਪ੍ਰਤਾਪ ਘੋੜੇ ਦਾ। ਪ੍ਰਤਾਪ ਘੋੜਾ ਜਿਹੜਾ ਸਮੁੰਦਰ ਦਾ ਸੀ?
ਹਾਂਜੀ ਪੁੱਤ।
ਸਮੁੰਦਰ ਦਾ ਪੋਤਾ ਆ ਗਿਆ ਇਹ।
ਹਾਂਜੀ।
ਕਿੰਨੇ ਮਹੀਨੇ ਦੀ ਹੋ ਗਈ ਇਹਦੀ ਉਮਰ?
ਨੌ ਮਹੀਨੇ ਦਸ ਦਿਨਾਂ ਦਾ ਜੀ। ਅੱਠ ਨੌ ਸਾਢੇ ਨੌ ਮਹੀਨੇ ਦਾ ਜੀ।
ਨੌ ਮਹੀਨੇ, ਨੌ ਮਹੀਨੇ ਦਸ ਦਿਨਾਂ ਦਾ, ਤਕਰੀਬਨ ਨੌ ਤੋਂ ਸਾਢੇ ਨੌ ਮਹੀਨੇ ਦਾ ਹਨਾ ਇਹ। ਤੇ ਮੁਕਤਸਰ ਮੰਡੀ 'ਚ ਲੈ ਕੇ ਆਏ ਆ, ਕਿਵੇਂ ਲੱਗੀ ਪਹਿਲਾਂ ਤਾਂ ਮੰਡੀ, ਤੁਸੀਂ ਐਂ ਦੱਸੋ?
ਵਧੀਆ ਲੱਗੀ, ਬਹੁਤ ਭਰੀ ਇਸ ਵਾਰ।
ਹਾਂ, ਕਿਵੇਂ ਲੱਗ ਰਹੇ ਆ ਪੈਸੇ ਪੂਸੇ ਜਾਨਵਰਾਂ ਤੇ?
ਹਾਂਜੀ।
ਤੇ ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਜੀ ਪੈਂਹਠ ਹਜ਼ਾਰ ਕਰਦੇ, ਪੰਜਾਹ ਪੈਂਹਠ ਹਜ਼ਾਰ।
ਠੀਕ ਆ ਜੀ। ਚੰਬਾ ਬੱਚਾ ਹਨਾ, ਬੱਚਾ ਸ਼ਕੀਨ ਸ਼ਕੂਨ ਬੜਾ, ਦੇਖੋ ਕੰਨਾਂ ਦਾ ਜਮਾ ਬੰਤਰ ਦਿਲ ਬਣਦਾ, ਛੋਟਾ ਕੰਨ। ਤੇ ਵੀਰੇ ਦਾ ਪੈਂਹਠ ਹਜ਼ਾਰ ਰੁਪਈਆ ਮੁੱਲ ਕਰਦੇ ਆ। ਠੀਕ ਆ ਬਾਈ, ਬੱਚਾ ਤੇਰਾ ਚੰਗਾ, ਮੁੱਲ ਵੀ ਬਹੁਤ ਜਾਇਜ਼ ਕੀਤਾ ਹੈਗਾ ਤੇ ਬਹੁਤ ਸੋਹਣਾ ਮੁੰਡਾ, ਘੋੜਿਆਂ ਦਾ ਸ਼ੌਕੀਨ ਆ ਬਾਈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।